5 ਸਾਲ ਪਹਿਲਾਂ Ranjit Bawa ਦਾ ਇੱਕ ਗੀਤ ਆਇਆ ਸੀ, ਮੇਰਾ ਕੀ ਕਸੂਰ, ਜਿਸ ਦੀਆਂ ਕੁਝ ਲਾਈਨਾਂ ਨੂੰ ਲੈ ਕੇ ਹਿੰਦੂ ਸੰਗਠਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ ਤੇ ਅੱਜ ਫਿਰ ਉਸੇ ਗੀਤ ਕਰਕੇ Ranjit Bawa ਦਾ ਵਿਰੋਧ ਕੀਤਾ ਗਿਆ ਤੇ ਜੰਮੂ 'ਚ ਹੋਣ ਵਾਲਾ ਸ਼ੋਅ ਰੱਦ ਕਰਵਾ ਦਿੱਤਾ ਗਿਆ, ਜਿਸ ਬਾਰੇ ਲਾਈਵ ਦੱਸਦੇ ਹੋਏ Ranjit Bawa ਨੇ ਦੇਖੋ ਕਿਵੇਂ ਨਫ਼ਰਤ ਫੈਲਾਉਣ ਵਾਲਿਆਂ ਨੂੰ ਜਵਾਬ ਦਿੱਤਾ ਹੈ।
ਭਾਜੀ, ਜੰਮੂ ਦਾ ਕੀ ਸੀਨ ਆ? ਉਹ ਜੰਮੂ ਦਾ ਯਾਰ, ਹਾਂਜੀ, ਜੰਮੂ ਵਾਲਾ ਪਤਾ ਨਹੀਂ, ਉਹ ਮੈਨੂੰ ਵੀ ਸੁਣਨ ਚ ਆਇਆ, ਸਾਡੀ ਟੀਮ ਨੂੰ ਪਤਾ ਹੋਣਾ ਯਾਰ, ਸ਼ੋਅ ਸੀਗਾ ਨਹੀਂ ਸੀਗਾ, ਮੈਨੂੰ ਇਹਦੇ ਬਾਰੇ ਨਹੀਂ ਨੌਲੇਜ। ਮੈਂ ਤਾਂ ਬਸ ਸਟੇਜ ਤੇ ਪਹੁੰਚਣ ਵਾਲਿਆਂ ਚੋਂ ਆ, ਇੱਕ ਦਿਨ ਪਹਿਲਾਂ ਪਤਾ ਲੱਗਦਾ ਕਿ ਆਪਾਂ ਇਸ ਸ਼ੋਅ ਤੇ ਜਾਣਾ। ਬਾਕੀ ਇੰਨੀ ਮੈਂ ਡੀਪਲੀ ਨੌਲੇਜ ਨਹੀਂ ਰੱਖਦਾ ਕਿ ਆਪਾਂ ਕਦੋਂ ਕਿੱਥੇ ਸ਼ੋਅ ਆ, ਉਹ ਟੀਮ ਦਾ ਕੰਮ ਆ। ਤੇ ਉਹ ਪਤਾ ਨਹੀਂ controversy ਆਪ ਹੀ ਬਣਾ ਲੈਂਦੇ ਆ ਜਦੋਂ ਸਾਡਾ ਕੋਈ ਸ਼ੋਅ ਹੁੰਦਾ ਆ। ਹਿੰਦੂ ਵੀ ਸਾਡੇ ਭਰਾ ਆ ਯਾਰ, ਅਸੀਂ ਕਿਹੜਾ ਕੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜਾ ਕਰ ਲੈਂਦੇ ਹੋ। ਔਰ ਉਹ ਗਾਣੇ ਨੂੰ, ਜਿਹੜੇ ਗਾਣੇ ਦਾ ਤੁਸੀਂ ਰੌਲਾ ਪਾਉਂਦੇ ਹੋ, ਉਹ ਗਾਣਾ ਆਏ ਨੂੰ 5 ਸਾਲ ਹੋ ਗਏ। 5 ਸਾਲ ਪਹਿਲਾਂ ਦਾ ਉਹ ਗਾਣਾ ਆਇਆ। ਉਹ ਗਾਣਾ ਅਸੀਂ ਡਿਲੀਟ ਵੀ ਕਰਤਾ, ਉਹਦਾ ਸਪਸ਼ਟੀਕਰਨ ਵੀ ਜਦੇ ਦੇਤਾ ਸੀ, ਜਿਹੜਾ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ। ਤੇ ਯਾਰ ਸਾਡਾ ਕੋਈ ਹੈਗਾ ਹੀ ਨਹੀਂ ਰੌਲਾ ਯਾਰ। ਸਾਡੇ ਪੰਡਤਾਂ ਦੇ ਮੁੰਡੇ ਇੰਨੇ ਯਾਰ ਮਿੱਤਰ ਆ, ਇੰਨੇ ਸਾਡੇ ਨਾਲ ਖੇਡਦੇ ਰਹੇ ਆ, ਪਿੰਡ ਵੀ ਸਾਡੇ, ਹੁਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋ ਰਹਿੰਦੇ ਆ। ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ, ਠਾਕਰਾਂ ਦੇ ਮੁੰਡੇ ਸਾਡੇ ਮਿੱਤਰ ਆ। ਇਹ ਥੋੜੀ ਹੈ ਕਿ ਅਸੀਂ ਕੋਈ ਇੱਕੋ ਹੀ ਡੰਡਾ ਚੁੱਕਿਆ ਆ। ਤੁਸੀਂ ਫਸਾਦ ਖੜਾ ਕਰ ਲੈਂਦੇ ਹੋ। ਆ ਕੁਝ ਪੱਤਰਕਾਰ ਵੀਰ ਆ, ਉਹ ਮੈਨੂੰ ਲੱਗਾ ਜੰਮੂ 'ਚ ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ। ਕੁਝ ਹੋਰ ਜਿਹੜੇ ਸੋ ਕਾਲਡ ਜਿਹੜੇ ਬਣ ਜਾਂਦੇ ਆ ਧਰਮ ਦੇ ਠੇਕੇਦਾਰ, ਤੁਸੀਂ ਨਾ ਇਦਾਂ ਕਰਿਆ ਕਰੋ। ਸਾਡਾ ਕੋਈ ਰੌਲਾ ਨਹੀਂ ਯਾਰ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਜੰਮੂ ਸਾਡਾ ਆਪਣਾ ਸ਼ਹਿਰ ਆ, ਪੰਜਾਬੀਆਂ ਦਾ ਸ਼ਹਿਰ ਆ, ਸਾਰੇ ਡੋਗਰੀ ਸਾਡੇ ਭਰਾਵਾਂ ਵਰਗੇ ਆ, ਸਾਡੀ ਹੀ ਤਾਂ ਬੋਲੀ ਆ ਸਾਰੀ ਜਗ੍ਹਾ। ਤੇ ਕਿਸੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਭਰਾ, ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਛੋਟੀ ਜਿਹੀ ਲਾਈਫ ਆ, ਪਿਆਰ ਮੁਹੱਬਤ ਕਰੋ। ਜਦੋਂ ਸੁਣਨਾ ਹੋਊਗਾ ਆ ਜਾਵਾਂਗੇ, ਨਹੀਂ ਸੁਣਨਾ ਤੇ ਕੋਈ ਗੱਲ ਨਹੀਂ, ਘਰੇ ਬੈਠੇ ਆ, ਖਾਣੇ ਲੱਗੀ ਜਾਂਦੇ ਆ, ਕੋਈ ਏਡਾ ਰੌਲਾ ਨਹੀਂ, ਕੋਈ ਮਸਲਾ ਨਹੀਂ। ਜਿਹੜੀ ਚੀਜ਼ ਧੱਕੇ ਨਾਲ ਕਦੀ ਕੋਈ ਚੀਜ਼ ਨਹੀਂ ਹੁੰਦੀ। ਸੋ ਬੇਨਤੀ ਹੈ ਕਿ ਉਹਨੂੰ ਫਸਾਦ ਨਾ ਬਣਾਇਆ ਕਰੋ ਬਾਰ-ਬਾਰ, ਬਾਰ-ਬਾਰ ਉਹ ਗਾਣਾ ਲਾ ਕੇ। ਸਗੋਂ ਤੁਸੀਂ ਉਹ ਗਾਣੇ ਨੂੰ, ਮੇਰਾ ਕੀ ਕਸੂਰ ਨੂੰ, ਤੁਸੀਂ ਆਪਣੇ ਪੇਜਾਂ ਤੇ ਪਾ ਕੇ ਸਗੋਂ ਜ਼ਿਆਦਾ ਦੁਨੀਆ ਨੂੰ ਦੱਸ ਦਿਓ। ਅਸੀਂ ਤਾਂ ਕਦੀ ਸ਼ੇਅਰ ਹੀ ਨਹੀਂ ਕੀਤਾ, 5 ਸਾਲ ਹੋ ਗਏ। ਅਸੀਂ ਤਾਂ ਕਦੀ ਨਾ ਉਹਨੂੰ ਗਾਇਆ, ਨਾ ਕਦੀ ਲਾਇਆ। ਜਿੱਦਣ ਅਸੀਂ ਲਾ ਲਿਆ, ਤੁਸੀਂ ਫਿਰ ਮੁੜ ਕੇ ਪਰਚੇ ਕਰਾ ਦਿੰਦੇ ਆ। ਆਪ ਤੁਸੀਂ ਹਟਦੇ ਨਹੀਂ, ਆਪ ਤੁਸੀਂ ਆਪ ਦੀ ਬੇਅਦਬੀ ਸਗੋਂ ਖੁਦ ਕਰਦੇ ਆ। ਸੋ ਬੇਨਤੀ ਆ ਕਿ ਫਸਾਦ ਨਾ ਖੜੇ ਕਰਿਆ ਕਰੋ, ਐਵੇਂ ਨਾ ਫੋਕੀ TRP ਦੇ ਬਦਲੇ ਐਵੇਂ ਹੀ ਫੋਕੇ ਜਿਹੇ ਸੂਰਮੇ ਬਣਿਆ ਕਰੋ, ਰੌਲਾ ਪਾਇਆ ਕਰੋ, ਖੁਸ਼ ਰਿਹਾ ਕਰੋ, ਪਿਆਰ ਕਰੋ ਇੱਕ ਦੂਜੇ ਨੂੰ। ਸਾਰੇ ਧਰਮ ਸਾਡੇ ਸਾਂਝੇ ਆ, ਹਿੰਦੂ ਧਰਮ ਵੀ ਸਾਨੂੰ ਪਿਆਰਾ ਆ, ਈਸਾਈ ਧਰਮ ਵੀ ਪਿਆਰਾ ਆ, ਸਿੱਖ ਧਰਮ ਵੀ ਸਾਡਾ ਆਪਣਾ ਆ। ਸਾਰੇ ਧਰਮ ਬਹੁਤ ਪਿਆਰੇ ਆ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਆ, ਸਾਰਿਆਂ ਨੂੰ ਬਹੁਤ ਪਿਆਰ ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਸਾਰੇ ਧਰਮ ਬਹੁਤ ਚੰਗੇ ਆ ਜੀ, ਸਭ ਦਾ ਸਤਿਕਾਰ ਕਰੋ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।